ਤਾਂ ਅਗਲੀ ਅਹਿਮ ਖਬਰ ਦਾ ਰੁਖ ਕਰ ਲੈਣੇ। ਦੱਸੀਏ ਕਿ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਜੋ giani harpreet singh ਨੂੰ ਲੈ ਕੇ ਬਿਆਨ ਦਿੱਤਾ ਗਿਆ, ਉਹਨਾਂ ਨੇ ਕਿਹਾ ਕਿ ਜਥੇਦਾਰ ਤੇ ਕਾਰਵਾਈ ਹੋਵੇਗੀ ਤਾਂ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਹੀ ਕਾਰਵਾਈ ਕਰ ਸਕਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਤੇ giani harpreet singh ਪੇਸ਼ ਹੋਏ ਨੇ, ਉਹਨਾਂ ਦੇ ਵੱਲੋਂ ਆਪਣੀ ਸਫਾਈ ਦਿੱਤੀ ਗਈ ਹੈ, ਉਹਨਾਂ ਨੇ ਸਾਰੇ ਇਲਜ਼ਾਮਾਂ ਨੂੰ ਨਕਾਰਿਆ। giani harpreet singh ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਚੁੱਕੇ ਨੇ। giani harpreet singh ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰ ਦਿੱਤਾ ਸੀ।
ਦੇਖੋ, ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੀ ਇਨਕੁਆਇਰੀ ਵਾਸਤੇ ਇੱਕ ਪੜਤਾਲੀਆ ਕਮੇਟੀ ਬਣਾਈ ਗਈ ਸੀ, ਮੈਂ ਉਸ ਦਿਨ ਵੀ ਇਤਰਾਜ਼ ਕੀਤਾ ਸੀ ਕਿ ਜਥੇਦਾਰਾਂ ਦੀ ਪੜਤਾਲ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਧਿਕਾਰ ਹੈ, ਉਹਨੂੰ ਉਹ ਜਿਹੜੀ ਪੜਤਾਲ ਹੈ ਉਹ ਸਾਨੂੰ ਸੌਂਪ ਦੇਣੀ ਚਾਹੀਦੀ ਹੈ। ਔਰ ਜਦ giani harpreet singh ਜੀ ਹੋਰਾਂ ਨੇ ਗੁਰੂ ਸਾਹਿਬ ਦੇ ਸਨਮੁਖ ਜਾ ਕੇ, ਪੰਜ ਪਿਆਰੇ ਸਾਹਿਬਾਨ ਦੇ ਸਨਮੁਖ ਜਾ ਕੇ ਜੋ ਕੁਛ ਕਿਹਾ ਹੈ ਕਿ ਮੈਂ ਇਹ ਪਾਪ ਜੋ ਇਲਜ਼ਾਮ ਮੇਰੇ ਤੇ ਲਾਏ ਜਾ ਰਹੇ ਨੇ, ਮੈਂ ਇਹ ਪਾਪ ਕਦੇ ਵੀ ਨਹੀਂ ਕੀਤਾ, ਮੇਰਾ ਖਿਆਲ ਹੈ ਕਿ ਉਸ ਤੋਂ ਬਾਅਦ ਕੋਈ ਵੀ ਪੜਤਾਲ ਜਿਹੜੀ ਹੈ ਉਹ ਬਾਕੀ ਨਹੀਂ ਰਹਿ ਜਾਂਦੀ।
ਤੇ ਸਾਡੇ ਨਾਲ ਫੋਨ ਲਾਈਨ ਤੇ virsa singh valtoha ਜੁੜ ਚੁੱਕੇ ਨੇ। ਵਲਟੋਹਾ ਸਾਹਿਬ, ਤੁਹਾਡਾ Zee Punjab Haryana Himachal ਤੋਂ ਬਹੁਤ-ਬਹੁਤ ਸਵਾਗਤ ਹੈ।
ਬਹੁਤ ਮਿਹਰਬਾਨੀ ਜੀ, thank you.
ਤਾਂ ਵਲਟੋਹਾ ਸਾਹਿਬ, jathedar ਗਿਆਨੀ ਰਘਬੀਰ ਸਿੰਘ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ, ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ giani harpreet singh ਤੇ ਜੋ ਇਲਜ਼ਾਮ ਲੱਗੇ ਨੇ ਉਹ ਉਹਨਾਂ ਨੇ ਨਕਾਰ ਦਿੱਤੇ ਨੇ। ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦੀ ਪੇਸ਼ੀ ਹੋ ਚੁੱਕੀ ਹੈ, ਕੋਈ ਵੀ ਅਧਿਕਾਰ ਕਿਸੇ ਹੋਰ ਨੂੰ ਨਹੀਂ ਹੈ, ਜਦਕਿ ਜੇ ਉਹਨਾਂ ਨੂੰ ਕੋਈ ਵੀ ਸਜ਼ਾ ਲੱਗੇਗੀ ਉਹ ਸ੍ਰੀ ਅਕਾਲ ਤਖਤ ਸਾਹਿਬ ਹੀ ਹੁਕਮ ਦੇ ਸਕਦਾ ਹੈ। ਕਿਵੇਂ ਉਹਨਾਂ ਦੇ ਬਿਆਨ ਨੂੰ ਵੇਖਦੇ ਹੋ ਸਰ, ਤੁਹਾਡਾ ਪਹਿਲਾ ਰਿਐਕਸ਼ਨ?
ਦੇਖੋ, ਕੌਮ ਦੇ ਜਥੇਦਾਰ ਨੇ, ਬੜੇ ਸਤਿਕਾਰਤ ਨੇ, ਮੈਂ ਉਹਨਾਂ ਦੇ ਕਿਸੇ ਵੀ ਬਿਆਨ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ, ਪਰ ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ ਕਿ giani harpreet singh ਹੋਰੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਹੋਏ। ਹਾਂ, ਉਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਮਰਿਆਦਾ ਨੂੰ ਭੰਗ ਕਰਦਿਆਂ ਹੋਇਆਂ ਜਿਹੜਾ ਉੱਥੇ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਤੱਕ ਨਿਰੰਤਰ ਕੀਰਤਨ ਚੱਲਦਾ ਹੈ, ਉਸ ਕੀਰਤਨ ਨੂੰ ਰੋਕ ਕੇ ਪੰਜਾਂ ਪਿਆਰਿਆਂ ਨੂੰ ਆਪਣੇ ਸਾਹਮਣੇ ਖੜੇ ਕਰਕੇ, ਕੋਈ ਪੰਜਾਂ ਨੇ ਨਹੀਂ ਸੱਦਿਆ ਜਥੇਦਾਰ ਸਾਹਿਬ ਨੂੰ, ਜਥੇਦਾਰ ਸਾਹਿਬ ਨੇ, giani harpreet singh ਹੋਰਾਂ ਨੇ ਪੰਜ ਪਿਆਰਿਆਂ ਨੂੰ ਆਪਣੇ ਸਾਹਮਣੇ ਖੜੇ ਕਰਕੇ ਜਿਹੜਾ ਮਰਿਆਦਾ ਹੈ ਕੀਰਤਨ ਦੀ, ਕੀਰਤਨ ਰੋਕ ਕੇ ਬੰਦ ਕਰਕੇ ਉਹੀ ਮਾਈਕ ਲੈ ਕੇ ਆਪਣਾ ਉੱਥੇ ਨਿੱਜੀ ਭਾਸ਼ਣ ਦਿੱਤਾ ਹੈ। ਚਲੋ ਜਥੇਦਾਰ ਸਾਹਿਬ ਨੂੰ ਮਨਜ਼ੂਰ ਹੋਊਗਾ, ਉਹ ਵੀ ਉਹਨਾਂ ਦੀ ਮਰਜ਼ੀ ਹੈ, ਮੈਂ ਉਹਦੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਪਰ ਮਰਿਆਦਾ ਕੀ ਕਹਿੰਦੀ ਹੈ?
ਕਿ ਜਾਂ ਤੇ ਤੁਸੀਂ ਜਾ ਕੇ ਪੰਜਾਂ ਦੇ ਪੇਸ਼ ਹੋਵੋ, ਪੇਸ਼ ਹੋ ਕੇ ਤੁਸੀਂ ਆਪਣਾ ਪੱਖ ਰੱਖੋ। ਪੰਜ ਜਿਹੜੇ ਪਿਆਰੇ ਨੇ ਉਹ ਅਨਾਉਂਸ ਕਰਨਗੇ ਕਿ ਤੁਸੀਂ ਤਨਖਾਹ ਦੇ ਹੱਕਦਾਰ ਜੇ ਜਾਂ ਨਹੀਂ ਹੱਕਦਾਰ ਜੇ, ਤੁਹਾਡਾ ਪੱਖ ਸੱਚਾ ਆ ਜਾਂ ਤੁਹਾਡੇ ਪੱਖ 'ਚ ਸਾਨੂੰ ਕੁਛ ਗੁਰਮਤ ਦੇ ਉਲਟ ਜਾਪਦਾ ਹੈ। ਮੇਰਾ ਹੁਣ ਇੱਕੋ ਸਵਾਲ ਹੈ ਸਾਰੇ ਸਿੰਘ ਸਾਹਿਬਾਨ ਨੂੰ ਤੇ ਸਿੱਖ ਜਗਤ ਨੂੰ। ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਜਥੇਦਾਰ ਨਿਵਾਸ ਦੇ ਵਿੱਚ ਬੈਠ ਕੇ 16 ਅਕਤੂਬਰ ਨੂੰ giani harpreet singh ਜੀ ਹੋਰਾਂ ਨੇ ਮੇਰੇ ਉੱਤੇ ਬੜੇ ਭੈੜੇ ਭੈੜੇ ਦੋਸ਼ ਲਾਏ ਸੀ ਕਿ ਮੈਂ ਉਹਨਾਂ ਦੇ ਪਰਿਵਾਰ ਬਾਰੇ ਕੋਈ ਮਾੜਾ ਕਹਿ ਰਿਹਾ ਹਾਂ, ਮੈਂ ਉਹਨਾਂ ਦੀਆਂ ਬੱਚੀਆਂ ਬਾਰੇ ਮਾੜਾ ਕਹਿ ਰਿਹਾ, ਮੈਂ ਉਹਨਾਂ ਦੀ ਜਾਤ ਬਾਰੇ ਕੋਈ ਭੈੜੇ ਸ਼ਬਦਾਂ ਦੀ ਵਰਤੋਂ ਕਰ ਰਿਹਾ ਹਾਂ।
ਜੀ
ਤੇ ਬੜਾ ਉਹਨਾਂ ਰੋ ਕੇ ਭਾਵੁਕ ਹੋ ਕੇ ਅਸਤੀਫੇ ਦਾ ਐਲਾਨ ਕਰਦਿਆਂ ਹੋਏ ਜੋ ਕੁਛ ਉੱਥੇ ਕਿਹਾ ਸੀਗਾ, ਮੈਂ 16 ਅਕਤੂਬਰ ਤੋਂ ਲੈ ਕੇ ਹਾਂਜੀ ਅੱਜ ਲਗਭਗ 3 ਮਹੀਨੇ ਹੋ ਗਏ ਆ, ਮੈਂ ਸਬੂਤ ਮੰਗਣ ਡਿਆ, ਮੈਨੂੰ ਸਬੂਤ ਹੀ ਦੇ ਦਿਓ।
ਜੀ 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 ਜੀ
ਤੇ ਸਤਿਕਾਰਯੋਗ ਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰੀ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਮੈਨੂੰ giani harpreet singh ਹੋਰਾਂ ਕੋਲ ਸਬੂਤ ਲੈ ਕੇ ਦਿਓ। ਤੇ ਜੇ ਉਹ ਮੈਂ ਸਤਿਗੁਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਕਿ ਸਾਰਾ ਹੀ ਝੂਠ giani harpreet singh ਹੋਰਾਂ ਨੇ ਸਾਰਾ ਝੂਠ ਬੋਲਿਆ, ਗੁਨਾਹ ਕੀਤਾ।
ਠੀਕ ਹੈ ਜੀ,
ਤਖਤ ਸਾਹਿਬ ਦੀ ਪਵਿੱਤਰ ਧਰਤੀ ਤੇ ਬੈਠ ਕੇ, ਜਥੇਦਾਰ ਨਿਵਾਸ ਦੇ ਵਿੱਚ ਬੈਠ ਕੇ ਕੌਮ ਦੇ ਜਥੇਦਾਰ ਨੇ ਝੂਠ ਬੋਲਿਆ, ਕੌਮ ਨੂੰ ਗੁੰਮਰਾਹ ਕੀਤਾ।
ਠੀਕ ਹੈ ਸਰ,
ਕਿ ਇਹ ਗੁਰਮਤਿ ਮਰਿਆਦਾ ਹੈ?
ਠੀਕ ਹੈ, ਠੀਕ ਹੈ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਮਾਂ ਬਹੁਤ ਘੱਟ ਹੈ, ਮਾਫੀ ਨਾਲ ਤੁਹਾਨੂੰ ਰੋਕਣਾ ਚਾਹਾਂਗੇ ਸਰ। ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ Zee Punjab Haryana Himachal ਤੇ ਆਪਣਾ ਪੱਖ ਰੱਖਿਆ। ਤਾਂ ਜੋ ਇਹ virsa singh valtoha, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਥੇਦਾਰ ਨੇ ਜੋ ਬਿਆਨ ਦਿੱਤਾ ਹੈ ਕਿ ਉਹ ਅਕਾਲ ਤਖਤ ਸਾਹਿਬ ਪੇਸ਼ ਹੋਏ ਨੇ, ਉਹਨਾਂ ਨੂੰ ਲੱਗਦਾ ਕਿ ਉਹ ਪੇਸ਼ ਨਹੀਂ ਹੋਏ, ਤਾਂ ਬਹੁਤ ਵੱਡਾ ਬਿਆਨ ਦਿੱਤਾ ਗਿਆ। ਫਿਲਹਾਲ।